ਬਹੁਤ ਬਹੁਤ ਸ਼ੁਕਰੀਆ, ਤੁਸੀਂ ਕਬੀਲਦਾਰੀ ਦੇ ਕੰਮਾਂ ਚੋਂ ਟਾਈਮ ਕੱਢ ਕੇ ਭਾਰੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋ। ਮੀਆਂਪੁਰ ਨਗਰ ਦੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਬਹੁਤ ਬਹੁਤ ਤੁਹਾਡਾ ਧੰਨਵਾਦ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਓ, ਇਹ ਇੱਕ ਪਰਖ ਦੀ ਘੜੀ ਹੈ। ਤੁਸੀਂ ਪਹਿਲਾਂ ਵੀ ਬਹੁਤ ਸਾਥ ਦਿੱਤਾ। ਤਰਨ ਤਾਰਨ ਵਾਲਿਆਂ ਨੇ ਡਾਕਟਰ ਕਸ਼ਮੀਰ ਸਿੰਘ ਸੋਹਲ ਸਾਹਿਬ ਨੂੰ ਭਾਰੀ ਗਿਣਤੀ ਦੇ ਵਿੱਚ ਸਾਥ ਦੇ ਕੇ, ਬਹੁਮਤ ਦੇ ਕੇ ਵਿਧਾਨ ਸਭਾ 'ਚ ਭੇਜਿਆ ਪੰਜ ਸਾਲ ਲਈ, ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ। ਇਲੈਕਸ਼ਨ ਇਹ ਆਉਣੀ ਨਹੀਂ ਚਾਹੀਦੀ ਸੀ, ਪਰ ਉਹਦੇ ਭਾਣੇ ਅੱਗੇ ਕਿਸੇ ਦਾ ਜ਼ੋਰ ਨਹੀਂ, ਤਾਂ ਇਹ ਉਹ ਸੀਟ ਖਾਲੀ ਹੋਣ ਕਰਕੇ ਜਿਮਨੀ ਚੋਣ ਆਈ ਹੈ। ਔਰ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸੋਹਲ ਸਾਹਿਬ ਦੀ ਆਤਮਾ ਨੂੰ ਪ੍ਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ। ਉਹਨਾਂ ਦਾ ਪਰਿਵਾਰ ਬੈਠਾ ਹੈ, ਉਹਨਾਂ ਦੀ ਧਰਮ ਪਤਨੀ ਬੈਠੇ ਹੈ ਔਰ ਬੜਾ ਡੈਡੀਕੇਟਡ, ਬੜਾ ਸੇਵਾ ਵਾਲਾ ਪਰਿਵਾਰ ਹੈ। ਡਾਕਟਰੀ ਪ੍ਰੋਫੈਸ਼ਨ ਹੈ, ਪਰਿਵਾਰ ਡਾਕਟਰ, ਕਈ ਮੈਂਬਰ ਡਾਕਟਰ ਨੇ। ਡਾਕਟਰੀ ਨੂੰ ਵੀ ਸੇਵਾ ਦਾ ਪ੍ਰੋਫੈਸ਼ਨ ਮੰਨਿਆ ਜਾਂਦਾ ਹੈ ਤੇ ਉਹਨਾਂ ਦੇ ਧਰਮ ਪਤਨੀ ਉਹ ਪ੍ਰੋਫੈਸਰ, ਟੀਚਰ ਰਿਟਾਇਰ ਹੋਏ ਨੇ। ਜਿਹੜਾ ਅਧਿਆਪਕ ਦਾ ਕਿੱਤਾ ਉਹਨੂੰ ਵੀ ਸੇਵਾ ਵਾਲਾ ਕਿੱਤਾ ਮੰਨਿਆ ਜਾਂਦਾ ਤੇ ਰਾਜਨੀਤੀ ਨੂੰ ਵੀ ਸੇਵਾ ਵਾਲਾ ਕਿੱਤਾ ਹੀ ਮੰਨਿਆ ਜਾਂਦਾ, ਬਸ਼ਰਤੇ ਕਿ ਉਹਨੂੰ ਸੇਵਾ ਵਾਲਾ ਕੋਈ ਬਣਾ ਲੇ ਇਹਨੂੰ, ਨਹੀਂ ਤਾਂ ਰਾਜਨੀਤੀ ਨੂੰ ਲੁੱਟ ਵਾਲਾ ਕਿੱਤਾ ਬਣਾ ਲਿਆ। ਸੋ ਸੋਹਲ ਸਾਹਿਬ ਨੇ ਆਪਣੇ ਡਾਕਟਰੀ ਪ੍ਰੋਫੈਸ਼ਨ ਨੂੰ ਵੀ ਸੇਵਾ 'ਚ ਹੀ ਰੱਖਿਆ, ਉਹਨਾਂ ਦੇ ਪਰਿਵਾਰ ਨੇ ਅਧਿਆਪਕ ਪ੍ਰੋਫੈਸ਼ਨ ਨੂੰ ਵੀ ਸੇਵਾ 'ਚ ਹੀ ਰੱਖਿਆ, ਰਾਜਨੀਤੀ 'ਚ ਆ ਕੇ ਵੀ ਉਹਨਾਂ ਨੇ ਸੇਵਾ 'ਚ ਹੀ ਰੱਖਿਆ। ਸੋ ਇਹੋ ਜਿਹੇ ਸੇਵਾਦਾਰ ਜੇ ਮਿਲ ਜਾਣ ਕਿਸੇ ਹਲਕੇ ਨੂੰ ਤਾਂ ਨੁਹਾਰ ਬਦਲ ਜਾਂਦੀ ਹੈ। ਅੱਜ ਇੱਥੇ ਗਲੀਆਂ ਦੇ ਵਿੱਚੋਂ ਤੁਰੇ ਫਿਰਦੇ ਆ ਜਿਨ੍ਹਾਂ ਨੇ ਇਸ ਇਲਾਕੇ ਨੂੰ ਬਹੁਤ ਸਾਰੇ ਕਸ਼ਟ, ਬਹੁਤ ਸਾਰੀਆਂ ਦੁਸ਼ਵਾਰੀਆਂ, ਬਹੁਤ ਸਾਰੇ ਪਰਚੇ ਤੇ ਬਹੁਤ ਸਾਰੇ ਖਰਚੇ ਪਾਏ, ਉਹ ਵੀ ਫਿਰਦੇ ਆ।
ਮੈਂ ਸਾਰੇ ਪਿੰਡਾਂ 'ਚ ਗਿਆ, ਲਗਭਗ ਇਸੇ ਸੜਕ ਤੋਂ ਮੈਂ ਬਹੁਤ ਵਾਰੀ ਲੰਘਿਆ, ਤੁਸੀਂ ਦੇਖਿਆ ਹੋਣਾ। ਇਧਰੋਂ ਕਲਸ ਪਿੰਡ ਤੋਂ ਲੈ ਕੇ, ਛੀਨਾ ਬਿਧੀ ਚੰਦ ਤੋਂ ਲੈ ਕੇ ਗੱਗੋ ਬੂਹਾ ਤੱਕ, ਰਸੂਲਪੁਰ, ਚੀਮਾ, ਸਾਰੇ ਪਿੰਡ ਜਿਹੜੇ ਨੇ ਉਹਨਾਂ 'ਚ ਮੈਂ ਗਿਆ ਔਰ ਲੋਕਾਂ 'ਚ ਇਹੀ ਉਤਸ਼ਾਹ ਹੈ। ਮੰਗਾਂ ਵੀ ਪਤਾ ਲੱਗ ਜਾਂਦੀਆਂ ਨੇ ਇਹਦੇ ਨਾਲ, ਆਪ ਜਾਣ ਨਾਲ ਆਈ ਕੰਟੈਕਟ ਹੋ ਜਾਂਦਾ, ਅੱਖਾਂ ਰਾਹੀਂ ਸੰਪਰਕ ਹੁੰਦਾ। ਮੇਰੇ ਕੋਲੇ ਮੰਗ ਪੱਤਰ ਵੀ ਆਏ ਨੇ ਤੇ ਨਾਲ ਦੀ ਨਾਲ ਅਸੀਂ ਉਹਨਾਂ ਦਾ ਰਿਸਪੌਂਡ ਵੀ ਕਰਦੇ ਹਾਂ, ਉਹਦੀ ਉਹਦਾ ਜਵਾਬ ਵੀ ਦਿੰਨੇ ਆ। ਪਿੰਡਾਂ ਦੀਆਂ ਮੰਗਾਂ ਸਕੂਲਾਂ ਦੀਆਂ ਨੇ ਔਰ ਸਕੂਲਾਂ ਵਾਲੀ ਮੰਗ ਸਾਡੇ ਵੱਲੋਂ ਵੀ ਪਹਿਲ ਪਹਿਲ ਦੇ ਆਧਾਰ ਤੇ ਹੱਲ ਕੀਤੀ ਜਾਂਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਸਭ ਤੋਂ ਨੰਬਰ ਇੱਕ ਤੇ ਸਕੂਲਾਂ ਦੀ ਸਿੱਖਿਆ ਨੂੰ ਰੱਖਦੀ ਹੈ। ਸਾਡੇ ਬੱਚੇ ਪੜ੍ਹ ਜਾਣਗੇ ਤਾਂ ਗਰੀਬੀਆਂ ਨਿਕਲ ਜਾਣਗੀਆਂ, ਸਾਡੇ ਬੱਚੇ ਪੜ੍ਹ ਜਾਣਗੇ ਤਾਂ ਕਾਇਆ ਪਲਟ ਜੂਗੀ। ਇਹਨਾਂ ਨੇ, ਅਕਾਲੀਆਂ ਕਾਂਗਰਸੀਆਂ ਨੇ ਜਾਣ ਬੁੱਝ ਕੇ ਸਾਡੇ ਬੱਚੇ ਅਨਪੜ੍ਹ ਰੱਖੇ, ਜਾਣ ਬੁੱਝ ਕੇ ਸਾਨੂੰ ਉਹ ਕਿਤਾਬਾਂ ਹੀ ਨਹੀਂ ਦਿੱਤੀਆਂ ਜਿਹੜੀਆਂ ਅਫਸਰ ਬਣਾਉਂਦੀਆਂ ਸੀ, ਸਾਨੂੰ ਉਹ ਟੀਚਰ ਹੀ ਨਹੀਂ ਦਿੱਤੇ ਜਿਹੜੇ ਅਫਸਰ ਬਣਾਉਂਦੇ ਸੀ। ਸਾਨੂੰ ਤਾਂ ਦਲੀਏ ਦੁਲੀਏ ਤੇ ਲਾ ਰੱਖਿਆ ਸੀ ਬਸ ਵੀ ਸਕੂਲ ਜਾਣਾ, ਅੱਧੀ ਛੁੱਟੀ ਵੇਲੇ ਮਿਡ ਡੇ ਮੀਲ 'ਚ ਦਲੀਆ ਮਿਲ ਜਾਣਾ, ਨੌਵੀਂ ਤੱਕ ਕੋਈ ਫੇਲ ਨਹੀਂ ਕਰਨਾ। ਬੱਚੇ ਦਾ ਪਤਾ ਹੀ ਨਹੀਂ ਲੱਗਦਾ ਸੀ ਵੀ ਕਿਹੜੇ ਸਬਜੈਕਟ 'ਚੋਂ ਹੁਸ਼ਿਆਰ ਹੈ, ਕਿਹੜੇ 'ਚੋਂ ਕਮਜ਼ੋਰ ਹੈ, ਵੀ ਜੇ ਕਮਜ਼ੋਰ ਹੈ ਤਾਂ ਉਹ ਤੇ ਹੋਰ ਪੜ੍ਹਾਈ ਕਰ ਲੈਂਦੇ, ਘੰਟਾ ਉਹ ਉਸ ਸਬਜੈਕਟ ਤੇ ਵੱਧ ਪੜ੍ਹਾ ਲੈਂਦੇ ਨਾ। ਨੌਵੀਂ ਤੱਕ ਬਾਦਲ ਸਾਹਿਬ ਨੇ ਬਣਾਇਆ ਪਲਾਨ, ਕਹਿੰਦੇ ਵੀ ਫੇਲ ਨਹੀਂ ਕਰਨੇ। ਦਸਵੀਂ 'ਚ ਅੱਧੇ ਫੇਲ ਹੋ ਜਾਂਦੇ ਸੀ, ਅੱਧੇ ਫੇਲ ਫੇਲ ਵਰਗੇ ਨੰਬਰ ਆ ਜਾਂਦੇ ਸੀ, ਪੈਂਤੀ ਆ ਗਏ, ਕਿਸੇ ਚਾਲੀ ਆ ਗਏ, ਉਹ ਕਿਸੇ ਕੰਮ ਦੇ ਨਹੀਂ। ਚਲੋ ਜੀ ਆ ਗਿਆ ਆਟਾ ਦਾਲ ਸਕੀਮ ਚ ਆ ਗਏ, ਚਲੋ ਹੁਣ ਤੁਸੀਂ ਘੁੰਮੀ ਫਿਰੋ ਸਾਰੀ ਉਮਰ, ਆਟਾ ਦਾਲ ਸਕੀਮ ਚ ਲੈ ਲਏ, ਬਸ ਐਂ ਰੱਖੀ ਗਏ। ਕਿਉਂਕਿ ਉਹਨਾਂ ਨੂੰ ਪਤਾ ਸੀ ਜੇ ਗਰੀਬਾਂ ਦੇ, ਆਮ ਲੋਕਾਂ ਦੇ ਜਵਾਕ ਪੜ੍ਹ ਗਏ, ਜੇ ਮੀਆਂਪੁਰ ਪਿੰਡ ਦੇ ਜਵਾਕ ਪੜ੍ਹ ਗਏ, ਜੇ ਗੰਡੀਵਿੰਡ ਦੇ ਬੱਚੇ ਪੜ੍ਹ ਗਏ, ਜੇ ਢੰਡ ਦੇ ਬੱਚੇ ਪੜ੍ਹ ਗਏ, ਤਾਂ ਫਿਰ ਉਹ ਅਫਸਰ ਬਣ ਜਾਣਗੇ। ਜੇ ਅਫਸਰ ਬਣ ਗਏ ਤਾਂ ਘਰ ਦੀ ਗਰੀਬੀ ਚੱਕ ਦੇਣਗੇ। ਜੇ ਗਰੀਬੀ ਚੱਕੀ ਗਈ, ਗਰੀਬੀ ਖਤਮ ਹੋ ਗਈ, ਫਿਰ ਇਹਨਾਂ ਦੇ ਘਰਾਂ ਮੂਹਰੇ ਅਰਜ਼ੀਆਂ ਲੈ ਕੇ ਹੱਥ ਬੰਨ੍ਹ ਕੇ ਕੌਣ ਖੜਿਆ ਕਰੂ? ਆਹ ਸੋਚ ਸੀ, ਬੜੀ ਲੰਬੀ ਸੋਚ ਸੀ ਬਈ। ਸੁਖਬੀਰ ਬਾਦਲ ਕਹਿੰਦਾ ਹੁੰਦਾ ਨਾ, ਮੇਰੇ ਪਿਤਾ ਜੀ ਦੀ ਬੜੀ ਲੰਬੀ ਸੋਚ ਸੀ, ਬਹੁਤ ਲੰਬੀ ਸੋਚ ਸੀ। ਆਹ ਸੋਚ ਸੀ ਉਹਨਾਂ ਦੀ।
ਗਲੀਆਂ, ਨਾਲੀਆਂ, ਸ਼ਮਸ਼ਾਨ ਘਾਟ ਇੱਥੇ ਤੱਕ ਹੀ ਰੱਖਿਆ ਬਸ। ਕੋਈ ਸਕੂਲ ਚੱਜ ਦਾ ਨਹੀਂ ਬਣਾਇਆ, ਕੋਈ ਡਿਸਪੈਂਸਰੀ ਹਸਪਤਾਲ ਨਹੀਂ ਬਣਾਇਆ, ਕੋਈ ਕਾਲਜ ਯੂਨੀਵਰਸਿਟੀ ਨਹੀਂ ਬਣਾਈ। ਸੜਕਾਂ ਜਿਹੜੀਆਂ ਨੇ ਉਹ ਪ੍ਰਾਈਵੇਟ ਕੰਪਨੀਆਂ ਤੋਂ ਬਣਵਾਈਆਂ ਨੇ, ਉਹ ਲਾ ਲਾ ਕੇ ਨਾਕੇ ਸਾਰੇ ਖੜੇ ਨੇ ਟੋਲ ਟੋਲ ਪਲਾਜ਼ੇ, ਜਾਂਦੇ ਹੋਏ ਵੀ ਸੌ ਦੇ ਜੋ, ਆਉਂਦੇ ਹੋਏ ਡੇਢ ਸੌ ਦੇ ਜੋ, ਕੋਈ ਹਿਸਾਬ ਨਹੀਂ। ਉੱਨੀ ਟੋਲ ਪਲਾਜ਼ੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬੰਦ ਕੀਤੇ ਨੇ। ਇੱਕ ਦਿਨ ਦਾ ਸਤਾਹਠ ਲੱਖ ਰੁਪਇਆ ਪੰਜਾਬੀਆਂ ਦਾ ਬਚਣ ਲੱਗ ਗਿਆ ਜੀ। ਮਿਆਦ ਖਤਮ ਹੋ ਗਈ ਤਾਂ ਵੀ ਦੋ ਦੋ ਸਾਲ ਉੱਪਰ ਚੱਲੀ ਜਾਂਦੇ ਨੇ। ਕੌਣ ਪੁੱਛਦਾ ਜੀ? ਨੇਰਗਰਦੀ ਮਚਾਈ ਸੀ, ਆਹੀ ਕਾਂਗਰਸ ਨੇ ਕੀਤਾ। ਅਕਾਲੀਆਂ ਨੇ ਨਸ਼ਾ ਲਿਆਂਦਾ, ਕਾਂਗਰਸ ਨੇ ਵਧਾਇਆ। ਕਾਂਗਰਸ ਨੇ ਭ੍ਰਿਸ਼ਟਾਚਾਰ ਲਿਆਂਦਾ, ਅਕਾਲੀਆਂ ਨੇ ਵਧਾਇਆ। ਇੱਕ ਦੂਜੇ ਦੀਆਂ ਸਕੀਮਾਂ ਨੂੰ ਐ ਲਾਗੂ ਕਰਦੇ ਰਹੇ ਨੇ। ਘਰ ਘਰ ਨਸ਼ਾ ਪਹੁੰਚਾਤਾ। ਚਿੱਟੇ ਨੇ ਪਤਾ ਨਹੀਂ ਕਿੰਨੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ। ਕਿੰਨੀਆਂ ਸਾਡੀਆਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਵਿਧਵਾ ਕਰਤੀਆਂ। ਰੋ ਰੋ ਕੇ ਅੱਥਰੂ ਮੁੱਕ ਗਏ ਸਾਡੀਆਂ ਮਾਵਾਂ ਦੇ ਅੱਖਾਂ 'ਚੋਂ। ਚੁੱਲ੍ਹਿਆਂ ਦੀਆਂ ਲਾਟਾਂ ਬੁਝ ਗਈਆਂ, ਸਿਵਿਆਂ ਦੀਆਂ ਲਾਟਾਂ ਬੁਝਣ ਦਾ ਨਾਂ ਨਹੀਂ ਲੈਂਦੀਆਂ। ਆਹ ਇਲਾਕਾ ਜ਼ਿਆਦਾ ਪ੍ਰਭਾਵਿਤ, ਬਾਰਡਰ ਏਰੀਆ, ਕੋਈ ਕਿਸੇ ਨੇ ਸਾਰ ਨਹੀਂ ਲਈ। ਮੈਂ ਹਰੇਕ ਪਿੰਡ ਜਾ ਕੇ ਪੁੱਛਦਾ ਰਿਹਾ, ਹਰੇਕ ਪਿੰਡ ਜਾ ਕੇ ਪੁੱਛਦਾ ਰਿਹਾ ਮੈਂ ਵੀ ਇਸ ਤੋਂ ਪਹਿਲਾਂ ਕੋਈ ਮੁੱਖ ਮੰਤਰੀ ਤੁਹਾਡੇ ਪਿੰਡ ਆਇਆ? ਹਰੇਕ ਨੇ ਹੀ ਕਿਹਾ ਨਾ। ਤੁਹਾਨੂੰ ਪੁੱਛ ਲੈਣਾ, ਤੁਹਾਡੇ ਪਿੰਡ ਆਇਆ ਕੋਈ? ਨਹੀਂ ਆਉਂਦੇ, ਨਹੀਂ ਆਉਂਦੇ, ਪੱਥਰ ਦਿਲ ਨੇ, ਇਹ ਨਹੀਂ ਆਉਂਦੇ। ਉਹ ਕਈ ਕਈ ਪਿੰਡਾਂ ਨੇ ਕਿਹਾ, ਕਹਿੰਦੇ ਹਾਰ ਕੇ ਤਾਂ ਆਏ ਇੱਕ ਦੋ। ਮੈਂ ਕਿਹਾ ਹਾਰ ਕੇ ਨਹੀਂ, ਜਿੱਤ ਕੇ ਦੱਸੋ। ਇਹਨਾਂ ਨੇ ਤਾਂ ਲੋਕਾਂ ਨੂੰ ਤਾਂ ਬਸ ਉਹੀ ਸਮਝਿਆ ਵੀ ਇੱਧਰ ਨੂੰ ਹੱਕ ਲਓ, ਹੁਣ ਇੱਧਰ ਨੂੰ ਹੱਕ ਲਓ। ਲਓ ਫਿਰਦੇ ਨੇ, ਫੇਰ ਫਿਰਦੇ ਨੇ। ਹੁਣ ਬਿਆਨ ਦੇਖ ਲਓ ਕਿਹੋ ਜਿਹੇ ਦਿੰਦੇ ਨੇ ਉਹ ਰਾਜੇ ਵੜਿੰਗ ਹੋਰੀਂ। ਫਿਰ ਮੁੜ ਕੇ ਮਾਫੀ ਮੰਗਣੀ ਪੈਂਦੀ ਹੈ ਅਗਲੇ ਦਿਨ। ਪਹਿਲਾਂ ਹੀ ਭਾਈ ਇਸ ਹਿਸਾਬ ਨਾਲ ਬੋਲੋ, ਮਾਫੀਆਂ ਮੰਗਣ ਦੀ ਲੋੜ ਹੀ ਨਾ ਪਵੇ। ਮਾਨਸਿਕਤਾ ਹੀ ਇਹੋ ਜਿਹੀ ਹੈ, ਕੁਝ ਘਬਰਾਏ ਹੋਏ ਨੇ ਵੀ ਕੁਝ ਬਣ ਨਹੀਂ ਰਿਹਾ। ਇਦੋਂ ਇਸ ਤੋਂ ਪਹਿਲਾਂ ਕਦੇ ਵੋਟਾਂ ਐ ਮੰਗੀਆਂ ਸੀ ਇਹਨਾਂ ਨੇ ਵੀ ਉਹ ਰਾਜਾ ਵੜਿੰਗ ਹਰੇਕ ਦੁਕਾਨ ਤੇ ਜਾਂਦਾ ਐ, ਫੇਰ ਉਹਦੇ ਜਾਂਦਾ, ਉਹਦੇ ਵੀ ਸਰੋਪਾ ਪਾ ਦਿੰਦਾ ਆ, ਤੂੰ ਕਿਹੜੇ ਸੰਤ ਨੂੰ ਮੰਨਦਾ, ਇਹਨਾਂ ਨਾਲ ਮੇਰੀ ਬਹੁਤ ਬਣਦੀ ਹੈ, ਤੂੰ ਕਿਹੜੇ ਸੰਤ ਨੂੰ ਮੰਨਦਾ, ਮੈਂ ਉਹਦੇ ਨਾਲ ਬਹੁਤ ਬਣਦੀ ਹੈ। ਮਤਲਬ ਐ ਪਹਿਲਾਂ ਕਦੇ ਵੋਟਾਂ ਮੰਗੀਆਂ ਸੀ? ਥੱਲੇ ਲੋਕ ਮੈਨੂੰ ਧੰਨਵਾਦ ਦੇਈ ਜਾਂਦੇ ਨੇ। ਮੈਂ ਕਿਹਾ ਮੈਨੂੰ ਕਾਹਦਾ ਧੰਨਵਾਦ ਦੇਈ ਜਾਂਦੇ? ਕਹਿੰਦੇ ਤੈਂ ਹੀ ਲਾਏ ਨੇ ਬਾਈ, ਇਹ ਥੱਲੇ ਲਿਆਂਦੇ ਨੇ ਥੱਲੇ, ਨਹੀਂ ਤਾਂ ਆਉਂਦੇ ਹੀ ਨਹੀਂ ਸੀ ਥੱਲੇ ਇਹ।
ਹੁਣ ਧਰਤੀ ਤੇ ਉਤਰੇ ਨੇ, ਥੱਲੇ ਆਏ। ਪਹਿਲਾਂ ਜਾਂਦੇ ਹੀ ਨਹੀਂ ਸੀ ਪਿੰਡਾਂ 'ਚ ਇਹ। ਉਹ ਦੇਖ ਲਓ, ਉਹ ਬੀਬਾ ਜੀ ਬੋਲਦੇ ਫਿਰਦੇ ਪਿੰਡਾਂ 'ਚ। ਹਰਸਿਮਰਤ ਕੌਰ ਐਮਪੀ ਨੇ ਸਾਡੇ ਬਠਿੰਡੇ ਤੋਂ, ਉਹ ਉਹਨੇ ਬਿਆਨ ਦਿੱਤਾ। ਪਤਾ ਨਹੀਂ ਯਾਰ, ਸਮਝ ਨਹੀਂ ਆਉਂਦੀ ਸਲਾਹਕਾਰ ਕੌਣ ਨੇ, ਸਮਝ ਨਹੀਂ ਆਉਂਦੀ ਬਿਆਨ ਕੌਣ ਲਿਖਦਾ ਇਹਨਾਂ ਦੇ, ਜਾਂ ਜੇ ਲਿਖ ਹੀ ਦਿੰਦਾ ਕੋਈ ਤਾਂ ਆਪ ਪੜ੍ਹ ਲਿਆ ਕਰੋ ਵੀ ਭਾਈ ਆਹ ਗੱਲ ਗਲਤ ਹੈ, ਇਹਨੂੰ ਕੱਟ ਲਓ, ਬੋਲ ਦਿੰਦੇ ਆ ਵਿੱਚ ਹੀ। ਜਾਂ ਤਾਂ ਪੰਜਾਬੀ ਸਮਝ ਨਹੀਂ ਆਉਂਦੀ ਲਿਖੀ ਹੋਈ, ਜਾਂ ਲਿਖਦੇ ਪੰਜਾਬੀ ਨੂੰ ਅੰਗਰੇਜ਼ੀ 'ਚ ਨੇ ਵੀ ਪੜ੍ਹ ਦੋ। ਉਹ ਕਹਿੰਦੀ, ਮੈਡਮ ਕਹਿੰਦੀ ਹਰਸਿਮਰਤ ਕੌਰ, ਉਹ ਕਹਿੰਦੀ ਜਦੋਂ ਸਾਡੀ ਸਰਕਾਰ ਹੁੰਦੀ ਸੀ ਉਦੋਂ ਪੰਜਾਬ 'ਚ ਕਿਸੇ ਨੂੰ ਚਿੱਟੇ ਦਾ ਨਾਂ ਵੀ ਨਹੀਂ ਪਤਾ ਹੁੰਦਾ ਸੀ। ਮੈਂ ਕਿਹਾ ਬਿਲਕੁਲ ਸਹੀ ਕਿਹਾ ਮੈਡਮ, ਉਦੋਂ ਪੰਜਾਬ ਚਿੱਟੇ ਨੂੰ ਮਜੀਠੀਆ ਮਜੀਠੀਆ ਕਹਿੰਦੇ ਹੁੰਦੇ ਸੀ, ਨਾਂ ਤਾਂ ਕੋਈ ਲੈਂਦਾ ਹੀ ਨਹੀਂ ਸੀ। ਅਗਲਾ ਕਹਿੰਦਾ ਭਾਈ ਮਜੀਠੀਆ ਹੈਗਾ, ਉਹ ਮੁੰਡਾ ਕਹਿੰਦਾ ਯਾਰ ਮੇਰੇ ਕੋਲ ਤਾਂ ਆਪਣੇ ਜੋਗਾ ਦੋ ਗ੍ਰਾਮ ਹੈ, ਤੂੰ ਕਿਤੋਂ ਹੋਰ ਪ੍ਰਬੰਧ ਕਰ ਲੈ। ਮਜੀਠੀਆ ਪੁੜੀ, ਮਜੀਠੀਆ ਟੀਕਾ, ਮਜੀਠੀਆ ਸਿਰਿੰਜ ਚੱਲਦੀ ਸੀ ਉਦੋਂ। ਕੌਣ ਲੈਂਦਾ ਸੀ ਚਿੱਟੇ ਦਾ ਨਾਮ? ਮਜੀਠੀਆ ਕਹਿੰਦੇ ਸੀ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਯਾਰ ਬੋਲਣ ਵੇਲੇ? ਸਾਨੂੰ ਸੁਣਨ ਵੇਲੇ ਆਈ ਜਾਂਦੀ ਰਹਿੰਦੀ ਹੈ, ਬੋਲਣ ਵੇਲੇ ਨਹੀਂ ਆਉਂਦੀ। ਐਡੀ ਮੋਟੀ ਚਮੜੀ ਦੇ ਹੋ ਗਏ ਆ। ਇਹਨਾਂ ਦੇ ਹੱਕ ਕਿਰਦਾਰ ਨੇ ਜੀ। ਬੇਅਦਬੀਆਂ ਕਰਾਈਆਂ ਗੁਰੂ ਸਾਹਿਬ ਦੀਆਂ, ਬਾਣੀ ਰੋਲੀ ਗਲੀਆਂ ਚ ਰੂੜੀਆਂ ਤੇ, ਆਪ ਹੀ ਕੇਸ ਬਣਾਏ, ਕੇਸ ਹਲਕੇ ਬਣਾਤੇ, ਆਪ ਹੀ ਮੁਜਰਮ, ਆਪ ਹੀ ਜੱਜ, ਆਪ ਹੀ ਵਕੀਲ। ਫਿਰ ਚਾਚੇ ਦੀ ਸਰਕਾਰ ਆ ਗਈ, ਚਾਚੇ ਨੇ ਹੋਰ ਕਮਜ਼ੋਰ ਕਰਤੇ ਕੇਸ। ਲੱਗੇ ਹੋਏ ਆ ਹੁਣ ਥੋੜਾ ਜਿਹਾ ਬਹੁਤ ਠੀਕ ਠੂਕ ਕਰਕੇ ਸਜ਼ਾ ਤਾਂ ਮਿਲੂਗੀ। ਦੇਖੋ, ਅਸੀਂ ਤਾਂ ਇੱਕ ਵਾਰੀ ਚਲਾਨ ਪੇਸ਼ ਕਰ ਦੇਣਾ, ਅੱਗੇ ਕੋਰਟਾਂ ਕਰਦੀਆਂ ਨੇ, ਅੱਗੇ ਕੋਰਟਾਂ ਨੇ ਦੇਣੇ ਆ ਫੈਸਲੇ। ਮਾਣਯੋਗ ਜੱਜ ਬੈਠੇ ਆ ਪੜ੍ਹੇ ਲਿਖੇ, ਉਹ ਵੀ ਤੱਥਾਂ ਦੇ ਆਧਾਰ ਤੇ, ਪਰ ਤੱਥਾਂ ਵੱਲੋਂ ਕੋਈ ਕਮੀ ਨਹੀਂ ਹੋਣੀ ਚਾਹੀਦੀ ਸਰਕਾਰ ਵੱਲੋਂ। ਉਹ ਮੈਨੂੰ ਤਾਂ ਇੱਕ ਕੱਲ ਬਜ਼ੁਰਗ ਮਿਲਿਆ ਪਿੰਡ 'ਚ, ਉਹ ਕਹਿੰਦਾ ਜਿਹੜਾ ਅਕਾਲੀ ਦਲ ਬੱਬਾ ਹੈ ਨਾ, ਇਹ ਅਕਾਲੀ ਦਲ ਬਾਦਲ, ਕਹਿੰਦਾ ਪੁੱਤ ਮੈਂ ਤੇਰੇ ਸੁਣਦਾ ਰਹਿਣਾ ਭਾਸ਼ਣ, ਕਹਿੰਦਾ ਮੇਰਾ ਪੋਤਾ ਸੁਣਾਉਂਦਾ ਕੋਈ ਟਿਊਬ ਟੂਬ ਜੀ ਤੇ ਸੁਣਾਉਂਦਾ ਮੈਨੂੰ। ਮੈਂ ਸਮਝ ਗਿਆ, ਮੈਂ ਕਿਹਾ ਚੱਲ ਯੂਟਿਊਬ ਕਹਿੰਦਾ ਹੋਣਾ। ਕਹਿੰਦਾ ਟਿਊਬ ਜੀ ਤੇ ਸੁਣਦਾ ਹੁੰਨਾ, ਨਜ਼ਾਰਾ ਆ ਜਾਂਦਾ। ਕਹਿੰਦਾ ਹੁਣ ਆ ਵੀ ਕਹਿ ਦੀ। ਮੈਂ ਕੀ? ਕਹਿੰਦਾ ਵੀ ਅਕਾਲੀ ਦਲ ਬੱਬਾ ਜਿਹੜਾ ਹੈ ਇਹਦਾ ਮਤਲਬ ਹੁਣ ਬਦਲ ਗਿਆ। ਮੈਂ ਕਿਹਾ ਵੀ ਕਿਵੇਂ? ਕਹਿੰਦਾ ਮੈਂ ਵੀ ਬਹੁਤ ਚਿਰ ਰਿਹਾ, ਹੁਣ ਨਹੀਂ ਪਾਉਂਦਾ ਇਹਨਾਂ ਨੂੰ। ਮੈਂ ਕਿਵੇਂ, ਕੀ ਕਹਿ ਦਈਏ? ਕਹਿੰਦਾ ਅਕਾਲੀ ਦਲ ਬੱਬੇ ਦਾ ਮਤਲਬ ਹੁਣ ਅਕਾਲੀ ਦਲ ਬਾਦਲ ਨਹੀਂ ਹੈਗਾ, ਅਕਾਲੀ ਦਲ ਬੱਬੇ ਦਾ ਮਤਲਬ ਅਕਾਲੀ ਦਲ ਬੇਅਦਬੀ, ਇਹਦਾ ਨਾਂ ਹੋ ਗਿਆ ਹੁਣ।
ਆ ਆ ਇਹਨਾਂ ਨੇ ਕਿਰਦਾਰ ਬਣਾ ਲਏ ਆਪਣੇ। ਇੱਕ ਹੋਰ ਬਜ਼ੁਰਗ ਮਿਲਿਆ ਗੁਰਸਿੱਖ, ਉਹ ਕਹਿੰਦਾ ਪੁੱਤ ਬਹੁਤ ਪਾਈਆਂ ਇਹਨਾਂ ਨੂੰ, ਪੰਥ ਪੰਥ ਨੂੰ ਵੋਟਾਂ ਬਹੁਤ ਪਾਈਆਂ, ਪਰ ਕਹਿੰਦਾ ਬਾਬੇ ਨਾਨਕ ਦੀ ਤੱਕੜੀ ਸਮਝ ਸਮਝ ਕੇ ਪਾਈਆਂ ਤੱਕੜੀ ਨੂੰ, ਕਹਿੰਦਾ ਹੁਣ ਨਹੀਂ ਪਾਉਂਦੇ। ਮੈਂ ਕਿਹਾ ਵੀ ਕਿਉਂ? ਕਹਿੰਦਾ ਇਹਨਾਂ ਨੂੰ ਵੋਟ ਪਾਉਣ ਦਾ ਮਤਲਬ ਹੈ, ਤੱਕੜੀ ਨੂੰ ਵੋਟ ਪਾਉਣ ਦਾ ਮਤਲਬ ਹੈ ਗੁਰੂ ਸਾਹਿਬ ਦੀ ਫੇਰ ਦੁਬਾਰਾ ਬੇਅਦਬੀ ਕਰਨੀ। ਇਹਦਾ ਮਤਲਬ ਬੇਅਦਬੀ ਕਰਨ ਵਾਲਿਆਂ ਦੇ ਹੱਕ 'ਚ ਪੈ ਰਹੇ ਹੋ, ਭੁਗਤ ਰਹੇ ਹੋ ਤੁਸੀਂ। ਉਹਨਾਂ ਨੂੰ ਵੋਟ ਪਾਉਣਾ ਦੁਬਾਰਾ ਬੇਅਦਬੀ ਕਰਨ ਦੇ ਬਰਾਬਰ। ਆ ਆ ਲੋਕਾਂ ਦੇ ਸੈਂਟੀਮੈਂਟ ਨੇ ਜਿਹੜੇ ਲੋਕ ਆਪਦੇ ਦਿਲ 'ਚ ਲਈ ਫਿਰਦੇ ਆ। ਇਹਨਾਂ ਨੂੰ ਪਤਾ ਨਹੀਂ ਲੱਗਦਾ, ਪਤਾ ਨਹੀਂ ਤਾਂ ਦੱਸਦੇ ਨਹੀਂ ਹੈਗੇ। ਇਹਨਾਂ ਦੇ ਆਲੇ ਦੁਆਲੇ ਵਾਲੇ ਜਿਹੜੇ ਹੈ ਨਾ, ਪੰਜ ਸੱਤ ਹੀ ਹੁੰਦੇ ਨੇ, ਉਹਦੇ ਆਲੇ ਦੁਆਲੇ ਖੜੇ ਹੁੰਦੇ ਇਹਨਾਂ ਦੇ, ਉਹ ਗੱਲ ਹੀ ਨਹੀਂ ਪਹੁੰਚਣ ਦਿੰਦੇ ਸਹੀ ਇਹਨਾਂ ਤੱਕ। ਐਂ ਹੀ ਮਰਵਾਏ ਨੇ ਉਹਨਾਂ ਨੇ, ਥੱਲੇ ਐਂ ਕਹੀਗਾ ਬੱਲੇ ਬੱਲੇ ਜੀ, ਥੋੜਾ ਦਾ ਨਾਂ ਲੈ ਕੇ ਲੋਕ ਤਾੜੀਆਂ ਮਾਰਦੇ। ਜਦੋਂ ਮਸ਼ੀਨਾਂ ਖੁੱਲੀਆਂ ਬਾਈ ਚ, ਉਦੋਂ ਖਾਲੀ ਪਤੀਲੇ ਖੜਕੀ ਜਾਂਦੇ ਸੀਗੇ। ਉਹ ਭੱਜ ਗਏ ਸਾਰੇ ਜਿਹੜੇ ਕਹਿੰਦੇ ਸੀ ਕਮਾਲ ਹੋ ਜਾਣੀ, ਦੇਖੋ ਸਹੀ ਹੁੰਦਾ ਕੀ ਹੈ। ਇਹ ਪਬਲਿਕ ਹੈ ਜੀ, ਲੋਕ ਨੇ। ਆਹੀ ਹਾਲ ਕਾਂਗਰਸ ਦਾ, ਉਹਨਾਂ ਦੇ ਆਲੇ ਦੁਆਲੇ ਐਂ ਫਿਰਦੇ ਨੇ, ਦਸ ਗਿਆਰਾਂ ਤਾਂ ਮੁੱਖ ਮੰਤਰੀ ਫਿਰਦੇ ਨੇ, ਉਹਨਾਂ ਦੇ ਵਰਕਰ ਘਟ ਗਏ, ਮੁੱਖ ਮੰਤਰੀ ਵੱਧ ਗਏ। ਉਹ ਸਟੇਜ ਤੇ ਲੜ ਪੈਂਦੇ ਕੁਰਸੀ ਪਿੱਛੇ, ਇਹਨੂੰ ਥੱਲੇ ਬਿਠਾਓ, ਇਹਨੂੰ ਉੱਪਰ ਕਿਉਂ ਬਿਠਾਇਆ, ਇਹਨੂੰ ਉੱਪਰ ਬਿਠਾਓ, ਇਹਨੂੰ ਥੱਲੇ ਕਿਉਂ ਬਿਠਾਇਆ। ਉਹ ਆਪਦੀਆਂ ਕੁਰਸੀਆਂ ਦੇ ਝਗੜਿਆਂ 'ਚ ਪਏ ਨੇ। ਉਹ ਇੱਕ ਚੌਂਗਾ ਜਿਹਾ ਲੈ ਕੇ ਚਲੇ ਗਿਆ ਸੀ ਹੜ੍ਹਾਂ 'ਚ ਉਹ ਬਾਜਵਾ, ਲੋਕਾਂ ਨੂੰ ਬਚਾਉਣ। ਉਹ 'ਚ ਬਾਰਾਂ ਬੰਦੇ ਬਹਿ ਸਕਦੇ, ਨੌ ਆਪਦੇ ਵੱਲੋਂ ਹੀ ਲੈ ਗਿਆ ਘਰੋਂ, ਵੀ ਉਹ 'ਚ ਬੈਠੂ ਕੌਣ, ਤਿੰਨ ਜਾਣੇ ਬੈਠਣਗੇ। ਉਹ ਤਿੰਨ ਦਾ ਵੀ ਨਹੀਂ ਪਤਾ ਲੱਗਿਆ। ਮੈਂ ਤਾਂ ਵਿਧਾਨ ਸਭਾ 'ਚ ਪੁੱਛ ਲਿਆ ਸੀ, ਮੈਂ ਉਹ ਤਿੰਨ ਹੀ ਦਿਖਾ ਦੇ ਕਿੱਥੇ ਨੇ। ਫੋਟੋ ਖਿਚਾਉਣ ਗਏ ਸੀ, ਫੋਟੋ ਖਿਚਾ ਕੇ ਮੁੜਿਆ ਇਹ, ਮੁੜ ਕੇ ਭਗਵੰਤ ਮਾਨ ਨੂੰ ਗਾਲਾਂ ਕੱਢੀ ਜਾਓ ਬਸ। ਆਹ ਗੱਲ ਹੈ ਇਹਨਾਂ ਕੋਲੇ। ਕੋਈ ਚੰਗਾ ਕੰਮ ਕਰੇ ਸਰਕਾਰ, ਉਹਦਾ ਕਦੇ ਨਾਂ ਨਹੀਂ ਲੈਂਦੇ। ਛੇ ਸੌ ਯੂਨਿਟ ਬਿਜਲੀ ਦਾ ਬਿੱਲ ਮਾਫ ਹੈ ਹਰੇਕ ਨੂੰ, ਚਾਹੇ ਉਹ ਐਸਸੀਬੀਸੀ ਘਰ ਨੇ ਚਾਹੇ ਜਨਰਲ ਘਰ ਨੇ। ਛੇ ਸੌ ਤੋਂ ਘੱਟ ਤੁਹਾਡੇ ਮੀਟਰ ਦੀ ਰੀਡਿੰਗ ਹੈ, ਜ਼ੀਰੋ ਬਿੱਲ ਆਉਂਦਾ। ਨੱਬੇ ਪਰਸੈਂਟ ਘਰਾਂ ਨੂੰ ਪੰਜਾਬ ਦਾ ਜ਼ੀਰੋ ਬਿੱਲ ਆਉਂਦਾ। ਕਦੇ ਬੋਲਿਆ ਇਹਨਾਂ ਨੇ? ਨਹੀਂ ਬੋਲਿਆ। ਗੋਇੰਦਵਾਲ ਸਾਹਿਬ ਵਾਲਾ ਜੀਵੀਕੇ ਕੰਪਨੀ ਦਾ ਥਰਮਲ ਪਲਾਂਟ ਪੰਜ ਸੌ ਚਾਲੀ ਮੈਗਾਵਾਟ ਪੈਦਾ ਕਰਦਾ ਸੀ, ਉਹ ਵਿਕਦਾ ਸੀ, ਪੰਜਾਬ ਸਰਕਾਰ ਨੇ ਖਰੀਦਿਆ, ਹੁਣ ਉਹ ਸਰਕਾਰੀ ਥਰਮਲ ਪਲਾਂਟ ਹੋ ਗਿਆ। ਨਹੀਂ ਤਾਂ ਇਹ ਸਰਕਾਰ ਦੀਆਂ ਚੀਜ਼ਾਂ ਵੇਚਦੇ ਹੁੰਦੇ ਸੀ ਪ੍ਰਾਈਵੇਟ ਨੂੰ, ਅਸੀਂ ਪ੍ਰਾਈਵੇਟ ਤੋਂ ਖਰੀਦਿਆ, ਸਰਕਾਰ ਦਾ ਪ੍ਰਾਪਰਟੀ ਹੋ ਗਿਆ। ਕਦੇ ਬੋਲੇ ਨੇ? ਝਾਰਖੰਡ ਦੇ ਵਿੱਚ ਪਛਵਾੜੇ ਕਸਬੇ 'ਚ ਕੋਲੇ ਦੀ ਖਾਨ ਹੈ ਪੰਜਾਬ ਦੀ, ਬੰਦ ਪਈ ਸੀ ਦੋ ਹਜ਼ਾਰ ਪੰਦਰਾਂ ਤੋਂ, ਆ ਕੇ ਅਸੀਂ ਚਲਾਈ ਹੈ ਸੱਤ ਸਾਲਾਂ ਬਾਅਦ। ਕਦੇ ਬੋਲੇ ਨੇ? ਨਹੀਂ ਬੋਲਦੇ।
ਦਿਨੇ ਬੱਤੀ ਆਉਂਦੀ ਹੈ ਨਾ, ਬੱਤੀ ਦਿਨੇ ਆਉਂਦੀ ਹੈ ਨਾ ਹੁਣ ਖੇਤਾਂ ਵਾਲੀ, ਕਦੇ ਬੋਲੇ ਨੇ ਇਹ ਵੀ ਹਾਂ ਬੱਤੀ ਦਿਨੇ ਆ ਗਈ? ਨਹਿਰਾਂ ਦਾ ਪਾਣੀ, ਕੱਸੀਆਂ ਨਵੀਆਂ ਪੈ ਬਣ ਰਹੀਆਂ ਨੇ, ਥੱਲੋਂ ਦੀ ਪਾਈਪਾਂ ਪੈ ਰਹੀਆਂ ਨੇ, ਨਹਿਰੀ ਪਾਣੀ ਟੇਲਾਂ ਤੱਕ ਪਹੁੰਚ ਗਿਆ, ਕਦੇ ਬੋਲੇ ਨੇ? ਦੰਦਲ ਪੈ ਜੇ ਇਹਨਾਂ ਦੇ ਕਦੇ ਬੋਲੇ ਹੋਣ ਇਹ। ਹੁਣ ਤੱਕ ਅਠਵੰਜਾ ਹਜ਼ਾਰ ਨੌ ਸੌ ਬਾਹਠ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਇੱਕੀ ਸੌ ਛੇ ਨੌਕਰੀਆਂ ਅੱਜ ਹੀ ਦੇ ਕੇ ਆਇਆ। ਅੱਜ ਬਿਜਲੀ ਬੋਰਡ 'ਚ ਇੱਕੀ ਸੌ ਛੇ ਨੌਕਰੀਆਂ ਦੇ ਕੇ ਆਇਆ, ਸ਼ਾਮ ਨੂੰ ਟੀਵੀ ਤੇ ਦੇਖ ਲਿਓ। ਕਦੇ ਬੋਲੇ ਨੇ? ਸਗੋਂ ਕਹਿੰਦੇ ਨਾ ਕਿੱਥੇ ਨੇ, ਨਹੀਂ ਦਿੱਤੀਆਂ ਨੌਕਰੀਆਂ। ਮੈਂ ਪਿੰਡਾਂ 'ਚ ਗਿਆ, ਆ ਛੀਨਾ ਬਿਧੀ ਚੰਦ ਗਿਆ ਮੈਂ, ਉਹ ਕਹਿੰਦੇ ਸਾਡੇ ਪਿੰਡ ਦੇ ਪੰਜ ਮੁੰਡਿਆਂ ਨੂੰ ਨੌਕਰੀ ਮਿਲ ਗਈ। ਮੈਂ ਕੋਟ ਧਰਮਚੰਦ ਗਿਆ, ਉਹ ਕਹਿੰਦੇ ਦਸ ਮੁੰਡਿਆਂ ਨੂੰ ਸਾਡੇ ਪਿੰਡ ਦੇ ਨੌਕਰੀ ਮਿਲ ਗਈ। ਉਹਨਾਂ ਨੇ ਦੱਸਿਆ। ਇਹ ਆਲੋਚਨਾ ਕਰਨ ਤੇ ਲੱਗੇ। ਹੋਰ ਵੀ ਸਕੀਮਾਂ ਲੋਕਾਂ ਨਾਲ ਸੰਬੰਧਿਤ, ਮੈਂ ਤਾਂ ਕੰਮ ਹੀ ਇਹ ਕਰਨਾ ਆ, ਨਹੀਂ ਤਾਂ ਮੈਂ ਕਲਾਕਾਰੀ ਵਾਲੇ ਪਾਸੇ ਵੀ ਤਾਂ ਮੈਂ ਕੰਮ ਕਰੀ ਜਾਂਦਾ ਸੀ, ਕਰਦਾ ਤਾਂ ਮੈਂ ਇਹੀ ਕੰਮ ਸੀ ਉਦੋਂ ਵੀ, ਇਹਨਾਂ ਦੀ ਪਰਦੇ ਫਰੋਲਦਾ ਸੀ। ਉਦੋਂ ਮੈਨੂੰ ਪੈਸੇ ਮਿਲਦੇ ਸੀ ਕੈਸਟਾਂ ਦੇ, ਹੁਣ ਪੈਸੇ ਦੇ ਕੇ ਜਾਂਦਾ ਮੈਂ। ਹੁਣ ਇਸ ਪਿੰਡ 'ਚ ਵੀ ਪੈਸੇ ਦੇ ਕੇ ਜਾਊਂ, ਕੁਦਰਤ ਹੈ, ਚਲੋ ਕੋਈ ਡਿਊਟੀ ਲਾਤੀ ਰੱਬ ਨੇ, ਨਿਭਾਵਾਂਗੇ। ਹੁਣ ਇਸ ਪਿੰਡ 'ਚ ਕਹਿੰਦੇ ਕਿ ਤੜਕੇ ਦੇ ਕੱਲ੍ਹ ਦੇ ਫੋਨ ਆਈ ਜਾਂਦੇ ਨੇ, ਜਾਣਾ ਨਹੀਂ ਉੱਥੇ ਰੈਲੀ ਤੇ, ਦਰਿਆਵਾਂ ਨੂੰ ਨੱਕੇ ਲਾ ਲਓਗੇ? ਜਿਹੜੇ ਅੱਜ ਤੁਹਾਨੂੰ ਕਹਿੰਦੇ ਨੇ ਕਿ ਘਰੋਂ ਨਹੀਂ ਨਿਕਲਣਾ, ਜੇ ਕੱਲ੍ਹ ਨੂੰ ਵੋਟਾਂ ਪੈ ਗਈਆਂ ਉਹ ਕਿਵੇਂ ਨਿਕਲਣ ਦੇਣਗੇ ਤੁਹਾਨੂੰ ਘਰੋਂ? ਵੋਟਾਂ ਵਾਲੇ ਦਿਨ ਘਰੋਂ ਨਿਕਲ ਕੇ ਵੋਟ ਪਾਇਆ ਆਇਓ, ਆਜ਼ਾਦੀ। ਆ ਜਿਹੜਾ ਇਹਨਾਂ ਨੇ ਪੈਦਾ ਕੀਤੇ ਨੇ ਨਾ, ਆਹ ਹਾਲਾਤ ਹੋ ਗਏ ਇਹਨਾਂ ਦੇ, ਟਿਕਟਾਂ ਲੈਣ ਨੂੰ ਕੋਈ ਬੰਦਾ ਨਹੀਂ ਰਿਹਾ, ਇਧਰੋਂ ਉਧਰੋਂ ਲੱਭ ਕੇ ਲਿਆਉਂਦੇ ਆ, ਕੋਈ ਬੰਦਾ ਲੱਭੋ ਯਾਰ, ਟਿਕਟਾਂ ਵਾਸਤੇ ਸਾਰੇ ਮੁੱਕਰ ਜਾਂਦੇ ਆ। ਅਗਲਾ ਕਹਿੰਦਾ ਬੇਇੱਜ਼ਤੀ ਕਰਾਉਣੀ ਹੈ ਯਾਰ, ਲੋਕਾਂ ਦੇ ਮੱਥੇ ਪੁੱਛਦੇ ਸਵਾਲ, ਇਹ ਤਾਂ ਅਖਬਾਰ ਵੀ ਝਾੜ ਕੇ ਚੱਕਦੇ ਆ ਲੋਕ ਵੀ ਵਿੱਚ ਟਿਕਟ ਨਾ ਪਾ ਕੇ ਸਿੱਟਤੀ ਹੋਵੇ ਕਿਤੇ। ਹਾਂ, ਉਹ ਥੱਲੋਂ ਥੱਲੋਂ ਦੀ ਕਹਿੰਦੇ ਬਿਰਲਾਂ ਜਿਹੜੀਆਂ ਨੇ ਨਾ ਤਖਤਿਆਂ 'ਚ, ਉੱਥੇ ਵੀ ਇੱਕ ਬਜ਼ੁਰਗ ਸੀ, ਜਥੇਦਾਰ ਸੀ ਪੁਰਾਣਾ, ਮਾਲਵੇ 'ਚ ਮਿਲਿਆ ਮੈਨੂੰ, ਉਹ ਕਹਿੰਦਾ ਮੈਂ ਥੱਲੇ ਵੀ ਕੱਪੜਾ ਲਾਉਣਾ ਕਿ ਥੱਲੋਂ ਦੀ ਨਾ ਕਿਤੇ ਟਿਕਟ ਸਿੱਟ ਜਾਣ, ਵੀ ਟਿਕਟ ਲੜ ਲਾ ਅਕਾਲੀ ਦਲ ਦੀ। ਆਹ ਹਾਲਾਤ ਇਹਨਾਂ ਦੇ। ਵੈਸੇ ਜੈਕਾਰੇ ਵਾਲੀ ਜਗ੍ਹਾ ਬਣਦੀ ਨਹੀਂ ਸੀ, ਚਲੋ ਲਾਤਾ ਹੁਣ, ਕੋਈ ਗੱਲ ਨਹੀਂ, ਕੋਈ ਨਹੀਂ। ਪੁਰਾਣ ਬਸੇ ਹੋਏ ਨੇ ਨਾ, ਉਹ ਬਸੇ ਹੋਏ ਨੇ ਪੁਰਾਣੇ।
ਚਲ ਕੋਈ ਨਹੀਂ, ਤਾਂ ਖੈਰ ਕੋਈ ਗੱਲ ਨਹੀਂ, ਵਧੀਆ ਠੀਕ ਹੈ। ਭੜਾਸ ਤਾਂ ਨਿਕਲਣੀ ਚਾਹੀਦਾ ਕਿਸੇ ਨਾ ਕਿਸੇ ਤਰੀਕੇ ਨਾਲ। ਦੁਖੀ ਕਰ ਲਿਆ ਯਾਰ ਇਹਨਾਂ ਨੇ। ਚੰਗੇ ਭਲੇ ਇਸ ਤਾਂ ਆਪਦਾ ਆਪਦਾ ਕੰਮ ਕਰਦੇ ਸੀਗੇ, ਰਾਜਨੀਤੀ 'ਚ ਵਾੜਤੇ ਇਹਨਾਂ ਨੇ। ਦੁਖੀ ਹੋ ਕੇ ਆਇਆ ਇਹਨਾਂ ਤੋਂ। ਕਾਗਜ਼ ਭਰਨੇ ਸਿੱਖ ਗਏ, ਸਰਕਾਰਾਂ ਚਲਾਉਣੀਆਂ ਸਿੱਖ ਗਏ, ਕੰਮ ਕਰਨੇ ਸਿੱਖ ਗਏ। ਹੁਣ ਕਹਿੰਦੇ ਬੜੇ ਮਾੜੇ ਬੰਦੇ ਨੇ ਜੀ, ਉਹ ਤਾਂ ਬਹੁਤ ਘਟੀਆ ਬੰਦੇ ਨੇ। ਉਹ ਤੇ ਦਿਨ ਰਾਤ ਕਹੀ ਜਾਂਦਾ ਰਹਿੰਦਾ ਸੁਖਬੀਰ ਬਾਦਲ ਬਹੁਤ ਘਟੀਆ ਮੁੱਖ ਮੰਤਰੀ ਆ। ਕਮਾਲ ਹੈ ਯਾਰ। ਜਦੋਂ ਮੈਂ ਪਹਿਲਾਂ ਕਲਾਕਾਰ ਹੁੰਦਾ ਸੀ, ਪੀਟੀਸੀ ਚੈਨਲ ਜੇ ਤੇ ਇਹਨਾਂ ਦੇ ਤੇ ਆਉਂਦੇ ਹੁੰਦੇ ਸੀ, ਉਦੋਂ ਕਹਿੰਦੇ ਸੀ ਬਹੁਤ ਕਮਾਲ ਦਾ ਬੰਦਾ ਹੈ। ਲੈ ਦੱਸ ਯਾਰ, ਤੇਰੇ ਮੁਤਾਬਕ ਹੀ ਚੱਲੂਗਾ ਕੰਮ? ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਤੁਹਾਡੇ ਮੁਤਾਬਕ ਹੀ ਚੱਲੂਗਾ ਇਹ ਕੰਮ? ਹਰ ਗੱਲ ਤੇ ਕਹਿ ਦਿੰਦਾ। ਮੈਂ ਅੱਜ ਉਧਰੋਂ ਆਇਆ, ਚਾਰੇ ਪਾਸੇ ਜਿੱਧਰ ਨਿਗਾਹ ਮਾਰੋ ਬਾਦਲ ਸਾਹਿਬ ਦੇ ਕੰਮ, ਵੱਡੇ ਬਾਦਲ ਸਾਹਿਬ ਦੇ ਕੰਮ ਨਜ਼ਰ ਆਉਂਦੇ ਆ। ਸੱਜੇ ਪਾਸੇ ਦੇਖਿਆ ਸਾਰੇ ਕੰਮ ਬਾਦਲ ਸਾਹਿਬ ਦੇ, ਬਣਾਈਆਂ ਮੰਡੀਆਂ, ਆਹ ਟਿਊਬਵੈੱਲ ਚੱਲੀ ਜਾਂਦੇ ਨੇ, ਆਹ ਫਸਲਾਂ ਸਾਰੀਆਂ ਬਾਦਲ ਸਾਹਿਬ ਕਰਕੇ ਆਈਆਂ, ਨਹਿਰਾਂ ਕੱਸੀਆਂ ਬਾਦਲ ਸਾਹਿਬ ਕਰਕੇ, ਜਿੱਧਰ ਦੇਖੋ ਬਾਦਲ ਸਾਹਿਬ ਦੇ ਕੰਮ। ਮੈਂ ਕਿਹਾ ਕੋਟਕਪੂਰੇ ਤੇ ਬਰਗਾੜੀ ਵਿੱਚ ਦੀ ਲੰਘਦਾ ਹੋਏਗਾ, ਉਹ ਵੀ ਦੇਖ ਲਿਆ ਕਰ ਵੀ ਉਹ ਬਾਦਲ ਸਾਹਿਬ ਨਹੀਂ ਕਰਾਇਆ ਸੀ ਕੰਮ, ਉਹ ਜਿਹੜਾ ਬੇਅਦਬੀ ਵਾਲਾ, ਉੱਥੇ ਸੌਂ ਜਾਂਦਾ। ਜਦੋਂ ਕੋਟਕਪੂਰੇ ਤੇ ਬਰਗਾੜੀ ਵਿੱਚ ਦੀ ਲੰਘਦੇ ਉਦੋਂ ਅੱਖਾਂ ਮਿਚ ਜਾਂਦੀਆਂ ਨੇ। ਉੱਥੇ ਜਿਹੜੀ ਸੰਗਤ ਤੇ ਗੋਲੀ ਚਲਾਈ ਸੀ ਲੰਗਰ ਦੀ ਸੇਵਾ ਕਰਦਿਆਂ ਦੇ, ਜਿਹੜਾ ਗੰਦਾ ਪਾਣੀ ਕੋਟਕਪੂਰੇ ਬਾਛੜਾਂ ਪਾਈਆਂ ਸੀ ਗੁਰੂ ਸਾਹਿਬ ਦੀ ਹਾਜ਼ਰੀ 'ਚ, ਉਹ ਵੀ ਤਾਂ ਬਾਦਲ ਸਾਹਿਬ ਦੇ ਆਰਡਰ ਸੀ। ਉਹ ਵੀ ਦੇਖ ਲਿਆ ਕਰੋ ਕਦੇ ਨਾ, ਉਹ ਦੇਖ ਉਹ ਭਗਵੰਤ ਮਾਨ ਹਰ ਗੱਲ ਮਨ ਤਾਂ ਹੁਣ ਹੜ੍ਹ ਮੇਰੇ ਨਾਲ ਆਤੇ ਕਹਿੰਦੇ ਹਾਂ ਭਗਵੰਤ ਮਾਨ ਨੇ ਲਿਆਂਦੇ ਨੇ। ਮੈਂ ਕਿਹਾ ਉੱਤਰਾਖੰਡ 'ਚ ਹੀ ਮੈਂ ਹੀ ਗਿਆ ਹੂੰ, ਹਿਮਾਚਲ 'ਚ ਵੀ ਮੈਂ ਹੀ ਗਿਆ ਸੀ, ਪਹਾੜ ਦੇ ਉਹ ਪੰਜ ਸੱਤ ਉਹਨਾਂ ਦੇ ਪਹਾੜ ਰੁੜ ਕੇ ਆ ਗਏ। ਮੈਨੂੰ ਤਾਂ ਹੁਣ ਇਹ ਫਿਕਰ ਲੱਗਿਆ ਪਿਆ ਵੀ ਅੱਗੇ ਧੁੰਦ ਪਊਗੀ, ਉਹ ਵੀ ਮੇਰੇ ਨਾਲ ਵੀ ਧੁੰਦ ਹੈ, ਬੇ ਭਗਵੰਤ ਮਾਨ ਧੁੰਦ ਨੂੰ ਰੋਕ ਸਕਦਾ ਸੀ। ਸਾਡੀ ਸਰਕਾਰ ਵੇਲੇ, ਬਾਦਲ ਸਾਹਿਬ ਵੇਲੇ, ਕਾਂਗਰਸ ਦੀ ਸਰਕਾਰ ਵੇਲੇ ਕਦੇ ਧੁੰਦ ਨਹੀਂ ਪੈਣ ਦਿੰਦੇ, ਜੇ ਧੁੰਦ ਪੈ ਵੀ ਗਈ ਠੀਕ। ਅਕਲ ਦਾ ਜਨਾਜ਼ਾ ਕਢਾਈ ਜਾਂਦੇ ਆ ਯਾਰ, ਤਰਸ ਹੀ ਆਉਂਦਾ ਮੈਨੂੰ ਤਾਂ। ਸਹੀ ਗੱਲਾਂ ਨੇ ਨਾ, ਜੇ ਸਹੀ ਲੱਗਦੇ ਤਾੜੀਆਂ ਮਾਰ ਕੇ ਦੱਸ ਦਿਓ। ਵਾਹ, ਜਿੱਦਾਂ ਦੇ ਤੁਸੀਂ ਮਾਨਸਿਕਤਾ ਦੇਖੋ ਅੰਦਰੋਂ ਕਿੰਨੇ ਡਰੇ ਹੋਏ ਨੇ, ਕਿਉਂਕਿ ਮੈਂ ਤਾਂ ਇਹੀ ਕੰਮ ਕਰਦਾ ਪਹਿਲਾਂ ਤੋਂ ਹੀ ਵੀ ਮੈਂ ਅੰਦਰ ਪੜ੍ਹਦਾ ਲੋਕਾਂ ਦਾ ਵੀ ਕਿਵੇਂ ਕੀ ਹੈ। ਸੁਖਬੀਰ ਬਾਦਲ ਹੋਰਾਂ ਨੇ ਜਿੱਦਾਂ ਦੇ ਹਾਰੇ ਨੇ, ਦੋ ਹਜ਼ਾਰ ਸਤਾਰਾਂ ਚ ਹਾਰਨ ਲੱਗੇ ਨੇ, ਬਾਈ ਚ ਜਮੀ ਸੂਪੜਾ ਸਾਫ਼ ਹੋ ਗਿਆ, ਦੋ ਤਿੰਨ ਸੀਟਾਂ ਹੀ ਰਹਿ ਗਈਆਂ।
ਚੌਵੀ ਚ ਜਮੀ ਨਿਬੜ ਗਿਆ ਕੰਮ। ਬਾਈ ਇਲੈਕਸ਼ਨਾਂ ਜਿੰਨੀਆਂ ਵੀ ਹੋਈਆਂ, ਅੱਠ ਬਾਈ ਇਲੈਕਸ਼ਨਾਂ ਹੋਈਆਂ, ਉਹ ਚੋਂ ਸੱਤ ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ। ਚੱਬੇਵਾਲ ਜਿੱਤੀ ਹੈ, ਡੇਰਾ ਬਾਬਾ ਨਾਨਕ ਜਿੱਤੀ ਹੈ, ਗਿੱਦੜਬਾਹਾ ਜਿੱਤਿਆ, ਲੁਧਿਆਣਾ ਪੱਛਮੀ, ਜਲੰਧਰ ਪੱਛਮੀ ਤੇ ਲੁਧਿਆਣੇ ਦੀ ਜਿਹੜੀ ਐਮਪੀ ਦੀ, ਸਾਰੀਆਂ ਸਾਰੀਆਂ ਜਿਹੜੀਆਂ ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ। ਇੰਨਾ ਡਰੇ ਹੋਏ ਨੇ ਉਦੋਂ ਦੇ, ਜਦੋਂ ਦੇ ਹਾਰੇ ਨੇ ਪਹਿਲੀ ਵਾਰ ਤੋਂ ਲੈ ਕੇ, ਦਿੱਲੀ ਤੋਂ ਲੈ ਕੇ। ਇਹਨਾਂ ਨੇ ਆਪਦੇ ਘਰੇ ਝਾੜੂ ਵਾਲੇ ਜਿਹੜੇ ਆਉਂਦੇ ਸੀ ਸਫਾਈ ਕਰਨ, ਉਹਨਾਂ ਨੂੰ ਕਹਿ ਰੱਖਿਆ ਵੀ ਝਾੜੂ ਨਹੀਂ ਲਾਉਣਾ ਤੜਕੀ ਤੜਕੀ। ਬਹੁਤ ਸੁਪਨੇ 'ਚ ਵੀ ਇਹੀ ਆਉਂਦਾ, ਤੜਕੀ ਵੀ ਤੁਸੀਂ ਇਹੀ ਦਿਖਾ ਦਿੰਦੇ ਹੋ, ਪੋਚਾ ਲਾ ਦਿਆ ਕਰੋ ਕੱਪੜੇ ਨਾਲ, ਪੋਚੇ ਨਾਲ ਕਰ ਲਿਆ ਕਰੋ ਸਾਫ਼। ਹੁਣ ਆਪ ਵੀ ਕਹੀ ਜਾਂਦਾ, ਜਿੰਨੇ ਤੁਹਾਡੇ ਘਰਾਂ ਝਾੜੂ ਪਏ ਨੇ ਇਹਨਾਂ ਨੂੰ ਅੱਗ ਲਾ ਦਿਓ। ਲੈ ਯਾਰ, ਇਹ ਗੱਲ, ਇਹ ਮੁੱਦਾ ਹੈ ਪੰਜਾਬ ਦਾ? ਤੁਸੀਂ ਹਾਲਾਤ ਦੇਖ ਲਓ ਇਹਨਾਂ ਦੇ। ਪਰ ਮੈਨੂੰ ਬਹੁਤ ਵਧੀਆ ਲੱਗਦਾ ਵੀ ਚੱਲ ਚੀਕਾਂ ਤਾਂ ਪੈ ਰਹੀਆਂ ਨੇ ਨਾ, ਦੁਖੀ ਕਰ ਰੱਖਿਆ ਸੀ ਇਹਨਾਂ ਨੇ ਯਾਰ, ਵੀ ਚਲੋ ਆਮ ਘਰਾਂ 'ਚ ਉੱਠ ਕੇ ਲੋਕਾਂ ਨੇ ਚੀਕਾਂ ਤਾਂ ਪਵਾਈਆਂ ਨਾ। ਤੁਸੀਂ ਦੇਖੋ ਦਰਦ ਦੇਖੋ ਇਹਨਾਂ ਦਾ। ਕੀ ਕਹਿੰਦਾ ਸੁਖਬੀਰ ਬਾਦਲ? ਚੰਗੀ ਭਲੀ ਕਹਿੰਦਾ ਦੋ ਹਜ਼ਾਰ ਬਾਈ ਚ ਗੱਡੀ ਲੀਹ ਤੇ ਚੜਨ ਲੱਗੀ ਸੀ, ਝਾੜੂ ਵਾਲੇ ਨੇ ਪੰਗਾ ਪਾਤਾ। ਲੈ ਯਾਰ, ਸਮਝਦੇ ਕੀ ਹੋ ਤੁਸੀਂ ਪੰਜਾਬ ਨੂੰ? ਗੱਡੀ ਸਮਝਦੇ ਹੋ? ਲੀਹ ਤੇ ਚੜ ਗਈ ਤੇ ਲੁੱਟਾਂਗੇ, ਫਲਾਨਾ ਕਰਾਂਗੇ। ਕਮਾਲ ਹੈ ਯਾਰ, ਦੱਸੋ ਮੈਨੂੰ ਕਿਹੜੇ ਮੂੰਹ ਨਾਲ ਆ ਜਾਂਦੇ ਨੇ। ਫਿਰ ਫਿਰ ਤੀਜੇ ਕੁ ਦਿਨ ਕਹਿੰਦਾ ਝਾੜੂ ਤੀਲਾ ਤੀਲਾ ਹੋ ਗਿਆ। ਉਹ ਮੈਂ ਕਿਹਾ ਝਾੜੂ ਚੋਂ ਦੋ ਚਾਰ ਬਰੀਕ ਤੀਲੇ ਜੇ, ਕਮਜ਼ੋਰ ਤੀਲੇ ਜੇ ਸਫਾਈ ਕਰਦੇ ਕਰਦੇ ਨਿਕਲ ਵੀ ਜਾਣ ਨਾ, ਝਾੜੂ ਤਾਂ ਸਫਾਈ ਕਰਦਾ ਰਹਿੰਦਾ ਹੈ। ਉਹ ਤੱਕੜੀ ਦੀ ਇੱਕ ਰੱਸੀ ਟੁੱਟ ਜੇ ਮਿੱਤਰਾ, ਤੋਲਣ ਜੋਗੀ ਨਹੀਂ ਰਹਿੰਦੀ। ਤੱਕੜੀ ਸਾਂਭ ਲੈ ਤੂੰ ਆਪਣੀ, ਤੱਕੜੀ ਖਿੰਡੀ ਪਈ ਹੈ। ਬਹੁਤ ਧੰਨਵਾਦ ਭੈਣੇ, ਬਹੁਤ ਧੰਨਵਾਦ। ਸੋ ਇਸ ਕਰਕੇ ਇਹਨਾਂ ਤੋਂ ਖਹਿੜਾ ਮਸਾਂ ਛੁੱਟਿਆ। ਇਹਨੂੰ ਫਿਰਦੇ ਰਹਿਣ ਦੋ, ਕੋਈ ਨਹੀਂ, ਗਲੀਆਂ ਗੁਲੀਆਂ ਚ ਆ ਜਾਣ ਦੋ, ਲੜਿਓ ਨਾ ਇਹਨਾਂ ਨਾਲ। ਇਹ ਲੜਨ ਨੂੰ ਫਿਰਦੇ ਆ, ਇਹ ਲੜਨ ਨੂੰ ਫਿਰਦੇ ਆ, ਸੋਸ਼ਲ ਮੀਡੀਆ ਤੇ ਵੀ ਲੜਨ ਨੂੰ ਫਿਰਦੇ ਆ। ਕੁਛ ਨਹੀਂ ਕਹਿਣਾ। ਜੇ ਉਹ ਕਹਿੰਦੇ ਅਸੀਂ ਜਿੱਤਾਂਗੇ, ਕਹੇ ਹਾਂਜੀ ਤੁਸੀਂ ਜਿੱਤੋਗੇ। ਉਹ ਸੋਸ਼ਲ ਮੀਡੀਆ ਤੇ ਪਤਾ ਨਹੀਂ ਕਿੱਥੋਂ ਟੀਮਾਂ ਬਿਠਾ ਰੱਖੇ, ਤਾਂ ਮੁਹਾਲੀ ਬੈਠੇ ਜਾਂ ਕਿਤੇ ਚੰਡੀਗੜ੍ਹ ਬੈਠੀ ਕਮੈਂਟ ਪਾਈ ਜਾਂਦੇ ਆ, ਤੇ ਉਹ ਥੱਲੇ ਆਪਾਂ ਲੜ ਪੈਂਦੇ ਉਹਨਾਂ ਨਾਲ। ਨਾ ਲੜਨਾ ਨਹੀਂ, ਕੰਮ ਕਰਨਾ ਬਸ। ਜਿਹੜਾ ਪਹਿਲਵਾਨ ਨਾ ਕੁਸ਼ਤੀ 'ਚ ਢਹਿੰਦਾ ਹੋਵੇ, ਉਹਨੂੰ ਪਤਾ ਲੱਗ ਜੇ ਮੈਂ ਢਹੂੰਗਾ, ਮੈਂ ਹਾਰ ਜਾਊਂਗਾ, ਉਹ ਫਿਰ ਅਕਾਲੀ ਦਲ ਤੇ ਕਾਂਗਰਸ ਵਾਲੀਆਂ ਹਰਕਤਾਂ ਤੇ ਆ ਜਾਂਦਾ, ਕੰਨ ਕੁੰਨ ਤੇ ਦੰਦੀ ਵੱਢਣ ਲੱਗ ਜਾਂਦਾ ਦੂਜੇ ਪਹਿਲਵਾਨ ਦੇ, ਕਰੂਟ ਮਾਰਨ ਲੱਗ ਜਾਂਦਾ, ਰੈਫਰੀ ਫਿਰ ਹਟਾਉਂਦਾ ਵੀ ਜਾ ਭੱਜ ਯਾਰ, ਦੂਜੇ ਦਾ ਹੱਥ ਖੜਾ ਕਰ ਦਿੰਦਾ। ਐਂ ਹਾਲਾਤ ਹੋਏ ਪਏ।
ਤਿੰਨ ਨੰਬਰ ਤੇ ਬਟਨ ਹੈ ਆਪਣਾ, ਤਿੰਨ ਨੰਬਰ ਵਾਲਾ ਬਟਨ ਗਿਆਰਾਂ ਤਰੀਕ ਨੂੰ ਦੱਬ ਕੇ ਘਰੇ ਆ ਜਿਓ। ਇੱਧਰ ਉੱਧਰ ਵਾਲੇ ਬਟਨਾਂ ਵੱਲ ਦੇਖਿਓ ਨਾ, ਹੋ ਸਕਦਾ ਚਿੱਟਾ ਮੋਤੀਆ ਉਤਰਿਆ ਹੋਵੇ, ਕਾਲਾ ਮੋਤੀਆ ਆ ਜੇ। ਇੰਨੇ ਨਹਿਸ਼ ਨੇ ਇਹ। ਤਾਂ ਦਰਖਤ ਤੇ ਕਾਂਗਰਸ ਲਿਖਦੀ ਹੈ, ਉਹ ਸੁੱਕ ਜਾਂਦਾ ਦੋ ਮਹੀਨਿਆਂ 'ਚ ਯਾਰ। ਆਪਾਂ ਤਾਂ ਫੇਰ ਬੰਦੇ ਆ, ਬੰਦੇ ਖਾ ਕੇ ਡਕਾਰ ਨਹੀਂ ਮਾਰਦੇ। ਸੋ ਇਹਨਾਂ ਨੂੰ ਫਿਰਦੇ ਰਹਿਣ ਦੋ ਗਲੀਆਂ ਗੁਲੀਆਂ 'ਚ, ਕੁਛ ਨਾ ਕਿਹੋ, ਆਪ ਹੀ ਤੁਰ ਜਾਣਗੇ। ਚੌਦਾਂ ਤਰੀਕ ਤੋਂ ਬਾਅਦ ਵੈਸੇ ਨਹੀਂ ਹੋਣੇ ਇਹ। ਆਪਦਾ ਆਰਾਮ ਨਾਲ ਉਹ ਤੋਂ ਬਾਅਦ ਬੱਚੇ ਪੜ੍ਹਾਈਏ, ਤਰੱਕੀਆਂ ਕਰੀਏ, ਨੌਜਵਾਨ ਮੁੰਡਿਆਂ ਨੂੰ ਨੌਕਰੀਆਂ ਦੇਈਏ, ਬਜ਼ੁਰਗਾਂ ਦਾ ਇਲਾਜ ਕਰਾਈਏ, ਗਰਾਊਂਡ ਬਣਾਈਏ ਪਿੰਡਾਂ ਦੇ, ਬੱਚੇ ਸਾਡੇ ਖੇਡਾਂ ਵੱਲ ਜਾਣ, ਭੈੜੀ ਸੰਗਤ ਤੋਂ ਬਚਣ, ਸਕੂਲ ਬਣਾਈਏ, ਛੱਪੜਾਂ ਟੋਬਿਆਂ ਨੂੰ ਸਾਫ਼ ਕਰਕੇ ਸੜਕਾਂ ਬਣਾਈਏ, ਤਾਂ ਕਿ ਇਨਫਰਾਸਟ੍ਰਕਚਰ ਤੇ ਆਪਣਾ ਪੈਸਾ ਖਰਚ ਹੋਵੇ, ਵਿਕਾਸ ਵਾਲੀ ਗੱਡੀ ਜਿਹੜੀ ਆ ਉਹਦੀ ਸਪੀਡ ਤੇਜ਼ ਰਵੇ। ਆਹ ਬੇਨਤੀਆਂ ਕਰਨ ਵਾਸਤੇ ਮੈਂ ਤੁਹਾਡੇ ਕੋਲੇ ਆਇਆ। ਜੇ ਤੁਹਾਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਵਾਲੇ ਯਾਰ ਸੱਚੀ ਦਿਲੋਂ ਹੀ ਬੋਲਦੇ ਨੇ, ਜਿਵੇਂ ਹੈਗੇ ਆ ਉਹ ਜਿਹੇ ਹਾਂ, ਇਹਨਾਂ 'ਚ ਕੋਈ ਇਸ ਤਰ੍ਹਾਂ ਦਾ ਕੋਈ ਫੂੰ ਫਾਂ ਜਾਂ ਕੋਈ ਹੰਕਾਰ ਵਾਲੀ ਗੱਲ ਨਹੀਂ। ਸਾਡੇ ਚੁੱਲ੍ਹਿਆਂ ਦੀ ਗੱਲ ਕਰਦੇ ਆ, ਸਾਡੇ ਜਵਾਕਾਂ ਦੀਆਂ ਪੜ੍ਹਾਈਆਂ ਦੀ ਗੱਲ ਕਰਦੇ ਆ। ਇੱਕ ਗੱਲ ਦੇਖ ਲਿਓ, ਜੇ ਤਾਂ ਕੋਈ ਹੋਰ ਬਟਨ ਦੱਬੋਗੇ ਤਾਂ ਤੁਹਾਡੇ ਪਿੰਡ ਲੜਾਈ ਆਊਗੀ, ਜੇ ਝਾੜੂ ਵਾਲਾ ਬਟਨ ਦੱਬ ਦੋਗੇ ਤੁਹਾਡੇ ਪਿੰਡ ਪੜ੍ਹਾਈ ਆਊਗੀ। ਹੁਣ ਲੜਾਈ ਤੇ ਪੜ੍ਹਾਈ ਚੋਂ ਦੇਖ ਲਿਓ ਕੀ ਚੁਣਨਾ ਤੁਸੀਂ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਤਾਂ ਕਿ ਇੱਧਰ ਹੀ ਇੱਥੇ ਆਲੇ ਦੁਆਲੇ ਫਿਰਦੇ ਆ। ਆ ਹਰਿਆਣੇ ਵਾਲਾ ਲੰਘਿਆ ਇੱਥੋਂ ਦੀ, ਹੁਣ ਮੇਰੇ ਕੋਲ ਦੀ ਉਹ ਲੰਘਿਆ ਐ, ਉਹ ਵੀ ਫਿਰਦੇ ਆ ਲੈ ਭਾਜਪਾ ਵਾਲੇ, ਵੀ ਤੁਹਾਡਾ ਇੱਥੇ ਲੈਣਾ ਨਹੀਂ ਦੇਣਾ ਨਹੀਂ ਕੁਝ, ਤੁਸੀਂ ਕਿੱਧਰ ਫਿਰਦੇ ਹੋ? ਨਾ ਤਿੰਨ ਚ, ਨਾ ਤੇਰਾਂ ਚ, ਨਾ ਪਲੇਅਰਾਂ ਚ, ਨਾ ਸਪੇਰਾਂ ਚ, ਨਾ ਝੋਲੀ ਵਾਲੇ ਬੇਰਾਂ ਚ, ਇਹ ਕਿਤੇ ਉਹੀ ਨਹੀਂ ਉਹੀ ਕਿਤੇ ਫਿਰਦੇ ਆ, ਦੱਸੋ ਉਹੀ ਫਿਰਦੇ ਆ ਇਹ ਕਮਲ ਦਾ ਫੁੱਲ ਚੱਕੀ। ਮੈਨੂੰ ਪੱਤਰਕਾਰਾਂ ਨੇ ਪੁੱਛ ਲਿਆ, ਕਹਿੰਦੇ ਪੰਜਾਬ ਮੇਂ ਆਪਨੇ ਮੋਦੀ ਕੀ ਆਂਧੀ ਕੋ ਕੈਸੇ ਰੋਕਾ? ਮੈਂ ਕੀ ਮਤਲਬ? ਕਹਿੰਦੇ ਦੋ ਹਜ਼ਾਰ ਬਾਈ ਮੇਂ ਪੰਜਾਬ ਮੇਂ ਮੋਦੀ ਕੀ ਆਂਧੀ ਕੋ ਆਪਨੇ ਕੈਸੇ ਰੋਕਾ? ਮੈਂ ਕਿਹਾ ਜੀ ਉਹਨਾਂ ਦਾ ਚੋਣ ਨਿਸ਼ਾਨ ਕੀ ਹੈ? ਕਹਿੰਦੇ ਕਮਲ ਦਾ ਫੁੱਲ। ਮੈਂ ਕਿਹਾ ਆਮ ਆਦਮੀ ਪਾਰਟੀ ਦਾ ਚੋਣ ਨਿਸ਼ਾਨ ਕੀ ਹੈ? ਕਹਿੰਦੇ ਝਾੜੂ। ਮੈਂ ਕਮਲ ਦਾ ਫੁੱਲ ਕਿੱਥੇ ਉੱਗਦਾ ਹੈ? ਕਹਿੰਦੇ ਜੀ ਗੰਦਗੀ 'ਚ। ਮੈਂ ਝਾੜੂ ਕੀ ਕਰਦਾ ਹੁੰਦਾ ਹੈ? ਕਹਿੰਦੇ ਗੰਦਗੀ ਸਾਫ਼ ਕਰਦਾ। ਮੈਂ ਕਿਹਾ ਅਸੀਂ ਝਾੜੂ ਫੇਰ ਕੇ ਗੰਦਗੀ ਸਾਫ਼ ਕਰਤੀ, ਕਮਲ ਉੱਗੇ ਹੀ ਨਹੀਂ, ਕਮਲ ਉੱਗੇ ਹੀ ਨਹੀਂ, ਇਹ ਫਿਰਦੇ ਫੇਰ ਫਿਰਦੇ ਪਿੰਡਾਂ 'ਚ। ਦੱਸੋ, ਸਾਢੇ ਸੱਤ ਸੌ ਕਿਸਾਨ ਸ਼ਹੀਦ ਕਰਤਾ ਉੱਥੇ ਬਾਰਡਰਾਂ ਤੇ। ਹਰ ਰੋਜ਼ ਕੋਈ ਨਾ ਕੋਈ ਪੰਜਾਬ ਦੀ ਕੋਈ ਪੰਗਾ ਪਾਈ ਰੱਖਦੇ ਆ, ਕਦੇ ਪੰਜਾਬ ਯੂਨੀਵਰਸਿਟੀ ਵਾਲਾ ਪਾ ਲਿਆ, ਕਦੇ ਬੀਬੀਐਮਬੀ ਵਾਲਾ ਭਾਖੜਾ ਵਾਲਾ ਪਾ ਲਿਆ, ਕਦੇ ਕੋਈ ਕੋਈ ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਪੰਜਾਬ ਤੋਂ ਆਹ ਖੋਲੋ ਉਹ ਖੋਲੋ, ਇਹ ਪਾ ਕੇ ਫੇਰ ਫਿਰਦੇ ਆ ਗਲੀਆਂ 'ਚ ਇਹ।
ਸੋ ਇਸ ਕਰਕੇ ਆਓ ਇਕੱਠੇ ਹੋ ਕੇ ਆਪਦੇ ਜਵਾਕਾਂ ਨੂੰ ਵੋਟ ਪਾਓ, ਆਪਣੇ ਬੱਚਿਆਂ ਦੇ ਭਵਿੱਖ ਨੂੰ ਵੋਟ ਪਾਓ, ਆਪਣੇ ਵਿਕਾਸ ਨੂੰ ਵੋਟ ਪਾਓ। ਇੱਧਰ ਉੱਧਰ ਦੀਆਂ ਗੱਲਾਂ, ਕਿਉਂਕਿ ਉੱਥੇ ਕਿਹੜਾ ਤੁਹਾਡੇ ਕੋਲ ਕੋਈ ਹੋਣਾ, ਉਹ ਤਾਂ ਤੁਸੀਂ ਇੱਕ ਪਰਦੇ ਦੇ ਵਿੱਚ ਜਾ ਕੇ ਮਸ਼ੀਨ ਦਾ ਬਟਨ ਦੱਬਣਾ। ਇਹ ਗੱਲ ਦੇਖ ਲਿਓ ਕਿ ਉਹ ਬਟਨ ਨਾ ਪੰਜੇ ਦਾ, ਨਾ ਤੱਕੜੀ ਦਾ, ਨਾ ਝਾੜੂ ਦਾ, ਨਾ ਕਿਸੇ ਹੋਰ ਚੋਣ ਨਿਸ਼ਾਨ ਦਾ। ਉਹ ਬਟਨ ਜਿਹੜਾ ਤੁਹਾਡੇ ਬੱਚਿਆਂ ਦੇ ਭਵਿੱਖ ਦਾ ਬਟਨ ਹੈ, ਤੁਹਾਡੇ ਪਰਿਵਾਰ ਦੇ ਫਿਊਚਰ ਦਾ ਬਟਨ ਹੈ। ਜੇ ਵਧੀਆ ਦੱਬ ਦੋਗੇ ਫਿਊਚਰ ਬਣ ਜਾਊਗਾ, ਜੇ ਉਹ ਪੁਰਾਣੇ ਦੱਬ ਦੋਗੇ ਜਿਹੜੇ ਦੱਬਦੇ ਆਏ ਆ ਤਾਂ ਉਹਨਾਂ ਦਾ ਬਣ ਜਾਊਗਾ, ਆਪਣਾ ਨਹੀਂ ਬਣਨਾ। ਕਿਉਂਕਿ ਉਹਨਾਂ ਨੇ ਤਾਂ ਹੁਣ ਤੱਕ ਪਰਿਵਾਰਾਂ ਬਾਰੇ ਸੋਚਿਆ, ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਖਤਮ। ਚਾਰ ਨੁਕਾਤੀ ਪ੍ਰੋਗਰਾਮ ਹੈ ਇਹ, ਪੁੱਤ, ਭਤੀਜਾ, ਸਾਲਾ, ਜੀਜਾ, ਚਾਰ ਨੁਕਾਤੀ ਪ੍ਰੋਗਰਾਮ ਹੈ। ਇਹ ਗਾਹਾਂ ਉਹਨਾਂ ਨੂੰ ਦਿਸਦਾ ਹੀ ਕੱਖ ਨਹੀਂ। ਲੋਕ ਜਾਣ ਢੱਠੇ ਖੂਹ ਚ, ਲੋਕ ਜਿੱਥੇ ਮਰਜ਼ੀ ਜਾਣ। ਤੇ ਚੜ ਗਿਆ ਪਰਿਵਾਰ, ਪਟੜੀ ਤੇ ਚੜ ਗਿਆ। ਸਕੂਨ ਤਾਂ ਹੋਵੇ ਨਾ ਕੋਈ ਥੋੜਾ ਜਿਹਾ ਕਿ ਹਾਂ ਯਾਰ ਕੁਝ ਲੜਾਈਆਂ ਪੜਾਈਆਂ ਤੋਂ ਅੱਡ, ਆ ਨਸ਼ੇ ਵਾਲੀਆਂ ਗੋਲੀਆਂ ਤੇ ਪਿਸਤੌਲ ਵਾਲੀਆਂ ਗੋਲੀਆਂ ਤੋਂ ਬਿਨਾਂ ਕੋਈ ਹੋਰ ਵੀ ਚੀਜ਼ ਆਈ ਹੈ ਯਾਰ ਜਿਹੜੀ ਸਾਡੇ ਜਵਾਕਾਂ ਨੂੰ। ਪਹਿਲਾਂ ਇੱਥੇ ਕੋਈ ਮਾਸਟਰ ਤੇ ਡਾਕਟਰ ਆਉਂਦਾ ਹੀ ਨਹੀਂ ਸੀ, ਜੇ ਆਉਂਦੇ ਸੀ ਬਦਲੀ ਕਰਾ ਜਾਂਦੇ ਸੀ, ਬਾਰਡਰ ਏਰੀਏ 'ਚ ਕੰਮ ਨਹੀਂ ਕਰਨਾ ਚਾਹੁੰਦੇ। ਅਸੀਂ ਹੁਣ ਕਾਨੂੰਨ ਬਣਾਤਾ ਇੱਕ, ਜਿਹਨੇ ਡਾਕਟਰੀ ਕੀਤੀ ਅੰਮ੍ਰਿਤਸਰ ਦੇ ਮੈਡੀਕਲ ਕਾਲਜ ਚੋਂ, ਲੁਧਿਆਣੇ ਵਾਲੇ ਆਪਣਾ ਪਟਿਆਲੇ ਵਾਲੇ ਮੈਡੀਕਲ ਕਾਲਜ ਚੋਂ, ਜਾਂ ਬਾਬਾ ਫਰੀਦ ਯੂਨੀਵਰਸਿਟੀ ਜਿਹੜੀ ਹੈ ਫਰੀਦਕੋਟ ਵਾਲੇ ਚੋਂ, ਬਾਕੀ ਹੋਰ ਵੀ ਕਾਲਜ ਬਣਾਵਾਂਗੇ ਸਰਕਾਰ ਦੇ ਕਾਲਜਾਂ 'ਚ, ਕਿਉਂਕਿ ਫੀਸਾਂ ਘੱਟ ਨੇ, ਫੀਸਾਂ ਘੱਟ ਲੈ ਲਾਂਗੇ। ਜਿਹੜੇ ਡਾਕਟਰੀ ਕਰਨਗੇ ਮੁੰਡੇ ਕੁੜੀਆਂ, ਉਹਨਾਂ ਨਾਲ ਇੱਕ ਐਗਰੀਮੈਂਟ ਹੈ, ਉਹਨਾਂ ਲਈ ਜ਼ਰੂਰੀ ਹੈ ਕਿ ਉਹ ਡਾਕਟਰੀ ਕਰਨ ਤੋਂ ਬਾਅਦ ਦੋ ਸਾਲ ਘੱਟੋ ਘੱਟ ਬਾਰਡਰ ਦੇ ਏਰੀਏ ਦੇ ਵਿੱਚ ਸੇਵਾ ਕਰਕੇ ਜਾਣ, ਤਾਂ ਉਹਨਾਂ ਦੀ ਡਾਕਟਰੀ ਜਿਹੜੀ ਅਸੀਂ ਰਿਕਮੈਂਡ ਕਰਾਂਗੇ। ਇਦਾਂ ਹੀ ਮਾਸਟਰਾਂ ਦਾ ਵੱਧ ਭੱਤਾ ਦੇ ਦਾਂਗੇ, ਵੱਧ ਉਹਨਾਂ ਨੂੰ ਤਨਖਾਹ ਦੇ ਦਾਂਗੇ, ਪਰ ਇਹ ਨਾ ਕਹੋ ਕਿ ਇਲਾਕਾ ਹੀ ਛੱਡ ਕੇ ਚਲੇ ਜਾਣਾ। ਇੱਥੇ ਵੀ ਲੋਕ ਰਹਿੰਦੇ ਆ, ਇਨਸਾਨ ਰਹਿੰਦੇ ਆ। ਕੀ ਪਤਾ ਇੱਥੋਂ ਕੋਈ ਕਿੰਨੇ ਪਲੇਅਰ ਨਿਕਲੇ ਹੋਣ, ਕੀ ਪਤਾ ਇੱਥੋਂ ਕਿੰਨੇ ਡਾਕਟਰ ਨਿਕਲੇ ਹੋਣ, ਕੀ ਪਤਾ ਇੱਥੋਂ ਕਿੰਨੇ ਇੰਜੀਨੀਅਰ ਨਿਕਲੇ ਹੋਣ, ਪਰ ਬੱਚਿਆਂ ਨੂੰ ਮੌਕਾ ਤਾਂ ਮਿਲੇ ਨਾ, ਕੋਚ ਮਿਲਣ, ਮਾਸਟਰ ਮਿਲਣ, ਤਾਂ ਹੀ ਨਿਕਲਣਗੇ ਨਾ। ਸੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ।